ਸੁਰਿੰਦਰ ਸੋਨੀਆ ਜੀ ਕਹਿੰਦੇ ਜਦੋਂ ਅਮਰ ਸਿੰਘ ਚਮਕੀਲੇ ਨਾਲ ਮੈਂ ਰਿਕਾਰਡਿੰਗ ਕਰ ਰਹੀ ਸੀਗੀ, ਮੈਂ ਪਹਿਲਾਂ ਵੀਡੀਓ ਦੱਸਿਆ ਹਨਾ, ਤੇ ਕਹਿੰਦੇ ਤੁਸੀਂ ਉਹ ਸੁਣਿਓ ਤਵੇ ਵੀ ਜਿਹੜਾ ਨਾ ਟਕੂਏ ਤੇ ਟਕੂਆ ਕਰਕੇ ਤਵਾ ਆ, ਉਹਦੇ ਵਿੱਚ ਦੋ ਗਾਣਿਆਂ ਦੇ ਵਿੱਚ ਤਾਂ ਹੈਗਾ, ਦੋ ਗਾਣਿਆਂ 'ਚ ਮਾੜੀ ਜਿਹੀ ਖਰਾਚ ਆਉਂਦੀ, ਖਰਾਜ ਆਉਂਦੀ ਆ ਆਵਾਜ਼ ਦੇ ਵਿੱਚ। ਕਹਿੰਦੇ ਚਮਕੀਲੇ ਦਾ ਥੋੜ੍ਹਾ ਜਿਹਾ ਗਲ ਖਰਾਬ ਹੋ ਗਿਆ ਸੀ ਤੇ ਹੈ ਨਾ ਭਈ ਜੇ ਕੋਈ ਹੋਰ ਹੁੰਦਾ ਕਲਾਕਾਰ ਤਾਂ ਉਹ ਰਿਕਾਰਡਿੰਗ ਨਹੀਂ ਸੀ ਕਰ ਸਕਦਾ। ਚਮਕੀਲਾ ਜਾਣੀ ਕਿ ਇੰਨਾ ਕੁ ਵਧੀਆ ਗਾਉਣ ਵਾਲਾ ਸੀਗਾ ਕਿ ਉਹਨੇ ਉਸ ਚੀਜ਼ ਨੂੰ ਜ਼ਾਹਰ ਨਹੀਂ ਸੀ ਹੋਣ ਦਿੱਤਾ, ਸੋਨੀਆ ਜੀ ਕਹਿੰਦੇ। ਤੇ ਕਹਿੰਦੇ ਮੈਨੂੰ ਉੱਦਣ ਮਾਣ ਹੋ ਗਿਆ ਸੀ। ਤੇ ਕਹਿੰਦੇ ਉਸ ਤੋਂ ਬਾਅਦ ਵੀ ਆਪਾਂ ਜਦੋਂ ਵੀ ਪ੍ਰੋਗਰਾਮ ਲਾਏ ਚਮਕੀਲੇ ਨਾਲ, ਇੰਨੇ ਕੁ ਪ੍ਰੋਗਰਾਮ ਸਾਨੂੰ ਮਿਲਦੇ ਸੀਗੇ ਹਨਾ ਵੀ ਰਹੇ ਰੱਬ ਦਾ ਨਾਂ। ਤੇ ਸਾਡੀ ਜਿਹੜੀ ਟੇਪ ਸੀਗੀ ਮੇਰੀ ਤੇ ਚਮਕੀਲੇ ਦੀ, ਟਕੂਏ ਤੇ ਟਕੂਆ ਖੜਕੇ, ਇਹਨੇ ਤਾਂ ਐਸੀ ਧੱਕ ਪਾਤੀ ਸੀ, ਐਸੀ ਧਾਕ ਜਮਾਤੀ ਸੀ ਕਿ ਦੁਨੀਆ ਹੈਰਾਨ ਰਹਿ ਗਈ ਸੀ। ਇੰਨਾ ਕੁ ਤਵਾ ਸਾਡਾ ਵਿਕਿਆ ਸੀ। ਕੰਪਨੀ ਵਾਲੇ ਵੀ ਕਹਿੰਦੇ ਸੀ ਉਹ ਕਿਆ ਚੀਜ਼ ਵਾ ਇਹ ਮੁੰਡਾ, ਇਹ ਚਮਕੀਲਾ ਚਮਕੀਲਾ, ਕਹਿੰਦੇ ਹਰ ਪਾਸੇ ਚਮਕੀਲਾ ਚਮਕੀਲਾ ਹੀ ਹੋ ਗਈ ਸੀ। ਤੇ ਸਾਡੇ ਗਾਣੇ ਇੰਨੇ ਕੁ ਚੱਲ ਗਏ ਸੀਗੇ, ਇੰਨਾ ਕੁ ਤਵਾ ਚੱਲ ਗਿਆ ਸੀ ਕਿ ਅਖਾੜਿਆਂ ਦੀ, ਪ੍ਰੋਗਰਾਮਾਂ ਦੀ ਸਾਨੂੰ ਕੋਈ ਕਮੀ ਨਹੀਂ ਰਹੀ ਸੀ। ਤੇ ਮੈਨੂੰ ਚਮਕੀਲੇ ਦੇ ਨਾਲ ਸੁਰਿੰਦਰ ਛਿੰਦੇ ਨਾਲੋਂ ਵੱਧ ਮਾਣ ਮਿਲਿਆ ਤੇ ਵੱਧ ਕੇ ਮੇਰੀ ਇੱਜ਼ਤ ਬਣੀ ਤੇ ਵੱਧ ਕੇ ਮੈਂ ਚਮਕੀਲੇ ਨਾਲ ਗਾਇਆ। ਜੋ ਸੁਰਿੰਦਰ ਛਿੰਦੇ ਨਾਲ ਨਹੀਂ ਮੈਨੂੰ ਮਸ਼ਹੂਰੀ ਮਿਲੀ, ਉਹ ਅਮਰ ਸਿੰਘ ਚਮਕੀਲੇ ਨਾਲ ਮਸ਼ਹੂਰੀ ਮਿਲੀ। ਸੁਰਿੰਦਰ ਸੋਨੀਆ ਜੀ ਕਹਿੰਦੇ ਮੈਨੂੰ ਛਿੰਦੇ ਨਾਲ ਤਾਂ ਬਸ ਨਾਮਣਾ ਹੀ ਰਹਿ ਗਿਆ ਸੀ। ਅਸਲੀ ਮੈਨੂੰ ਲੋਕਪ੍ਰਿਅਤਾ ਜਿਹੜੀ ਅਸਲੀ ਮੇਰੀ ਮਸ਼ਹੂਰੀ ਹੋਈ, ਅਸਲੀ ਮੈਂ ਸਟਾਰ ਬਣੀ, ਉਹ ਅਮਰ ਸਿੰਘ ਚਮਕੀਲੇ ਨਾਲ ਗਾ ਕੇ ਬਣੀ।